ਸਾਧ ਸੰਗਤ ਗੱਜ ਕੇ ਬੋਲਣਾ ਸਤਿਨਾਮ ਸ੍ਰੀ। ਕਾਰੋਬਾਰ ਸੰਕੋਚਦੇ ਹੋਏ ਆਪ ਗੁਰੂ ਦਰਬਾਰ 'ਚ ਪਹੁੰਚੇ। ਜਿੰਨੇ ਕਦਮ ਕੋਈ ਚੱਲ ਕੇ ਆਇਆ, ਓਨੇ ਜੱਗਾਂ ਦਾ ਫਲ ਸ਼ਰਧਾ ਸਹਿਤ ਆਉਣ ਵਾਲੇ ਨੂੰ ਪ੍ਰਾਪਤ ਹੁੰਦਾ। ਸਿਰ ਨਵਾਉਂਦਾ ਹੈ, ਮਾੜੇ ਲੇਖ ਖਤਮ ਹੋ ਜਾਂਦੇ ਨੇ, ਚੰਗੇ ਦਬੇ ਹੋਏ ਲੇਖ ਉਘੜੇ ਆਉਂਦੇ ਨੇ। ਚਿੱਤ ਇਕਾਗਰ ਕਰਕੇ ਹਰੀ ਦਾ ਜਸ ਸੁਣਦਾ ਹੈ। ਕਈ ਕੋਟਿਕ ਜੱਗ ਫਲਾ ਸੁਣ ਗਾਵਣ ਹਾਰੇ ਰਾਮ। ਕਈ ਕਰੋੜ ਜੱਗਾਂ ਦਾ ਫਲ ਕੱਲੇ ਕੱਲੇ ਨੂੰ ਪ੍ਰਾਪਤ ਹੁੰਦਾ ਹੈ, ਜਿਹੜੇ ਚਿੱਤ ਨੂੰ ਇਕਾਗਰ ਕਰਕੇ ਹਰੀ ਦਾ ਜਸ ਕੰਨਾਂ ਦੇ ਨਾਲ ਸਰਵਣ ਕਰਦੇ ਨੇ, ਬੁੱਧੀ ਨਾਲ ਵਿਚਾਰ ਕਰਦੇ ਨੇ ਤੇ ਵਿਚਾਰ ਕੇ ਹਿਰਦੇ ਵਿੱਚ ਧਾਰਨ ਕਰਦੇ ਨੇ। ਇਹ ਕੋਈ ਮਨ ਲਵਾਉਣ ਦਾ ਨਹੀਂ ਪ੍ਰੋਗਰਾਮ ਹੁੰਦਾ। ਇਹ ਜੋ ਸਤਸੰਗ ਹੁੰਦਾ ਹੈ, ਇੱਕ ਚਾਟਸਾਲ ਹੈ, ਜਿਸ ਤਰ੍ਹਾਂ ਸਕੂਲ ਹੋਇਆ ਕਰਦਾ। ਇਹਦੇ ਵਿੱਚ ਵਾਹਿਗੁਰੂ ਨੂੰ ਮਿਲਣ ਦਾ ਰਸਤਾ ਦੱਸਿਆ ਜਾਂਦਾ ਤਾਂ ਕਿ ਜੀਵ ਜੋ ਕਰੋੜਾਂ ਕਰੋੜਾਂ ਸਾਲਾਂ ਤੋਂ ਦੁਖੀ ਤੁਰਿਆ ਹੁੰਦਾ ਹੈ, ਵੀ ਇਹ ਕਿਸੇ ਤਰੀਕੇ ਦੇ ਨਾਲ ਸੁਖੀ ਬਣ ਜਾਵੇ। ਕਿਉਂਕਿ ਦੁੱਖ ਦੇਖ ਲਓ ਸੰਸਾਰ ਦੇ ਅੰਦਰ ਕਿੰਨੇ ਨੇ। ਪੈਸਾ ਹੋਵੇ, ਹੋਰ ਦੁੱਖ ਹੋਵੇ, ਪੈਸਾ ਇਸ ਦੁੱਖ ਨੂੰ ਦੂਰ ਨਹੀਂ ਕਰ ਸਕਦਾ। ਸਿਹਤ ਨਾ ਹੋਵੇ, ਸਿਹਤ ਹੋਵੇ, ਹੋਰ ਸੇਟੇ ਹੋਣ, ਫੇਰ ਆਦਮੀ ਦੁਖੀ ਰਹਿੰਦਾ। ਸਾਰੇ ਪਦਾਰਥ ਵੀ ਜੇ ਆਦਮੀ ਨੂੰ ਪ੍ਰਾਪਤ ਹੋ ਜਾਣ, ਮਹਾਰਾਜ ਕਹਿੰਦੇ ਫੇਰ ਵੀ ਸੁਖੀ ਨਹੀਂ ਹੁੰਦਾ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ। ਸੇਜਾਂ ਸੁੰਦਰ ਹੋਣ, ਸੁੱਖਾਂ ਦੀ ਕੋਈ ਗਿਣਤੀ ਨਾ ਹੋਵੇ, ਪੂਰੇ ਰਸ ਭੋਗ ਸਕਦਾ ਹੋਵੇ। ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਘਰ ਦੇ ਅੰਦਰ ਚੰਦਨ ਦੀਆਂ ਸੁਗੰਧੀਆਂ ਆਉਂਦੀਆਂ ਹੋਣ, ਡੈਕੋਰੇਟ ਕੀਤੇ ਹੋਣ ਕਮਰੇ ਸੋਨੇ ਦੀਆਂ ਪਲੇਟਾਂ ਲਾ ਕੇ, ਹੀਰੇ ਜਵਾਹਰਾਤ ਲਾ ਕੇ। ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ। ਜੋ ਮਨ ਵਿੱਚ ਸੁੱਖ ਦੀ ਇੱਛਾ ਹੋ ਗਈ, ਉਹੀ ਸੁੱਖ ਮਾਣ ਲਿਆ। ਕੋਈ ਕਮੀ ਨਾ ਆਵੇ, ਸੋ ਪ੍ਰਭ ਚਿੱਤ ਨਾ ਆਵੇ, ਵਿਸ਼ਟਾ ਕੇ ਕੀੜੇ। ਜੇ ਵਾਹਿਗੁਰੂ ਚੇਤੇ ਨਹੀਂ ਆਉਂਦਾ, ਕਹਿੰਦੇ ਵਿਸ਼ਟਾ ਦੇ ਕੀੜੇ ਵਰਗਾ ਹੈ। ਬਿਨ ਹਰ ਨਾਮ ਨਾ ਸ਼ਾਂਤ ਹੋਏ, ਕਿਦ ਵਿਦ ਮਨ ਤੀਰੇ। ਸੋ ਕਲਹ ਤੇ ਕਲੇਸ਼ ਦਾ ਜੇ ਉਹ ਇੱਕੋ ਹੀ ਹੈ ਕਿ ਜੀਵ ਤੱਤ ਪਰਮ ਤੱਤ ਦੇ ਨਾਲ ਵੈਲਡ ਹੋ ਜਾਵੇ। ਕਿਉਂਕਿ ਵਾਹਿਗੁਰੂ ਸਤ ਚਿੱਤ ਆਨੰਦ, ਪਿਆਰ, ਨਿਰਾ ਹੀ ਪਿਆਰ ਹੈ ਤੇ ਸੱਤ ਹੈ, ਉਹ ਕਦੇ ਬਦਲਦਾ ਨਹੀਂ। ਫਿਰ ਉਹ ਚੇਤਨ ਹੈ, ਪੂਰੀ ਜਾਗ ਹੈ ਉਹਦੇ ਅੰਦਰ, ਫਿਰ ਪੂਰਾ ਆਨੰਦ ਹੈ ਉਹਦੇ ਅੰਦਰ, ਜਿਸ ਤੋਂ ਗਾਹਾਂ ਕੋਈ ਆਨੰਦ ਦੀ ਡਿਗਰੀ ਹੁੰਦੀ ਨਹੀਂ ਹੈ, ਇੰਨਾ ਆਨੰਦ। ਸੋ ਜਦੋਂ ਸਾਡਾ ਕੰਟੈਕਟ ਉਹਦੇ ਨਾਲ ਹੋ ਜਾਂਦਾ ਹੈ, ਜੁੜ ਜਾਂਦੇ ਹਾਂ ਅਸੀਂ, ਫਿਰ ਉਹੀ ਕੁਆਲਿਟੀਜ਼ ਉਹੀ ਜਿਹੜੀਆਂ ਖੂਬੀਆਂ ਪਰਮੇਸ਼ਰ ਵਿੱਚ ਨੇ ਉਹ ਸਾਡੇ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ। ਜੇ ਅਸੀਂ ਮਾੜੀ ਸੰਗਤ ਨਾਲ ਜੁੜ ਜਾਂਦੇ ਹਾਂ, ਉਦਾਸ ਬੰਦਿਆਂ ਨਾਲ, ਰੋਣ ਵਾਲੇ ਬੰਦਿਆਂ ਨਾਲ ਜੁੜੇ ਹਾਂ, ਰੋਣਾ ਆਉਣਾ ਸ਼ੁਰੂ ਹੋ ਜਾਏਗਾ। ਫਰਸਟ੍ਰੇਟਡ ਬੰਦਿਆਂ ਦੇ ਨਾਲ ਸਾਡੀ ਸੰਗਤ ਹੋਵੇ, ਅਸੀਂ ਫਰਸਟ੍ਰੇਟ ਹੋ ਜਾਵਾਂਗੇ, ਖੁਸ਼ੀ ਨਾਮ ਦੀ ਚੀਜ਼ ਜਾਂਦੀ ਰਹੇ। ਹਸਮੁਖ ਬੰਦਿਆਂ ਦੇ ਨਾਲ ਮਿਲ ਕੇ ਚਿਹਰੇ ਦੀਆਂ ਝੁਰੜੀਆਂ ਹਟਣੀਆਂ ਸ਼ੁਰੂ ਹੋ ਜਾਣਗੀਆਂ, ਮੱਥੇ ਦੇ ਵਲ ਖੁੱਲ੍ਹਣੇ ਸ਼ੁਰੂ ਹੋ ਜਾਣਗੇ, ਨੇਤਰਾਂ ਦੀ ਕਰੂਰਤਾ ਮਿਠਾਸ ਵਿੱਚ ਬਦਲ ਜਾਏਗੀ, ਬੁੱਲਾਂ ਦੇ ਉੱਤੇ ਮੁਸਕਾਹਟ ਆ ਜਾਏਗੀ, ਕਿਉਂਕਿ ਸੰਗਤ ਐਸੀ ਮਿਲ ਗਈ ਸਾਨੂੰ। ਇਸੇ ਤਰ੍ਹਾਂ ਜੇ ਅਸੀਂ ਪਰਮੇਸ਼ਰ ਦੀ ਸੰਗਤ ਪੈ ਜਾਈਏ ਤਾਂ ਸਾਡੇ ਸਾਰੇ ਦੁੱਖਾਂ ਦਾ ਖਾਤਮਾ ਹੋ ਜਾਂਦਾ, ਕੋਈ ਦੁੱਖ ਨਹੀਂ ਰਹਿੰਦਾ। ਮਹਾਰਾਜ ਕਹਿੰਦੇ ਉਹਦੀ ਸੰਗਤ ਕੀ ਹੈ? ਉਹਦੇ ਨਾਲ ਲਗਾਤਾਰ ਯਾਦ ਵਿੱਚ ਜੁੜ ਜਾਣਾ, ਲਗਾਤਾਰ ਯਾਦ। ਇਹ ਨਹੀਂ ਵੀ ਕਦੇ ਯਾਦ ਆ ਗਿਆ, ਕਦੇ ਫੇਰ ਭੁੱਲ ਗਿਆ, ਕਦੇ ਯਾਦ ਆ ਗਿਆ, ਕਦੇ ਫੇਰ ਭੁੱਲ ਗਿਆ, ਐਸੀ ਸਥਿਤੀ ਨਹੀਂ। ਮਹਾਰਾਜ ਕਹਿੰਦੇ ਪੂਰਨ ਪ੍ਰੇਮ ਪ੍ਰਭਾਵ ਬਿਨਾ ਪਤ ਸਿਉ ਕਿਨ ਸ੍ਰੀ ਪਦਮਾ ਪਤ ਪਾਏ, ਯਾਨੀ ਕੰਟੀਨਿਊਅਸ ਲਵ ਦੇ ਨਾਲ, ਪਿਆਰ ਦੇ ਨਾਲ ਉਹ ਜਿਹੜਾ ਪਿਆਰ ਦਾ ਮਾਲਕ ਹੈ ਉਹ ਪ੍ਰਾਪਤ ਹੋ ਜਾਇਆ ਕਰਦਾ, ਕਿਉਂਕਿ ਕਦੇ ਹਿਰਦੇ ਦੇ ਅੰਦਰ ਫਰਸਟ੍ਰੇਸ਼ਨ ਨਹੀਂ ਆਉਂਦੀ, ਝੁੰਝਲਾਹਟ ਨਹੀਂ ਆਉਂਦੀ। ਸੋ ਸਦਾ ਹੀ ਜਿਹੜਾ ਉਹਦੇ ਨਾਲ ਜੁੜਿਆ ਰਹਿੰਦਾ ਹੈ ਉਹਦੀ ਕਰਾ ਤੇ ਕਲੇਸ਼ ਖਤਮ ਹੋ ਜਾਂਦੇ ਨੇ। ਪੰਜ ਕਲੇਸ਼ ਹੈ ਸੰਸਾਰ ਦੇ ਅੰਦਰ, ਵੱਡੇ ਵੱਡੇ ਚਿੰਤਕਾਂ ਨੇ ਮੰਨੇ ਨੇ। ਇੱਕ ਤਾਂ ਵੱਡਾ ਜਿਹੜਾ ਇੱਥੇ ਕਲੇਸ਼ ਹੈ ਉਹ ਅਵਿਦਿਆ ਦਾ। ਅਵਿਦਿਆ ਨੂੰ ਕਹਿੰਦੇ ਨੇ ਅੰਗਰੇਜ਼ੀ ਇਗਨੋਰੈਂਸ। ਚੀਜ਼ ਹੋਰ ਹੈ, ਲੱਗਦੀ ਹੋਰ ਹੈ। ਰੱਸੀ ਪਈ ਹੈ ਹਨੇਰੇ ਦੇ ਅੰਦਰ, ਸੱਪੇ ਲੱਗੀ ਜਾਂਦਾ ਰਾਤ ਨੂੰ, ਸਾਰੀ ਰਾਤ ਡਰੀ ਜਾਂਦਾ ਵੀ ਸੱਪ ਪਿਆ ਦਰਵਾਜ਼ੇ ਮੂਹਰੇ। ਫੇਰ ਝਰੋਖਿਆਂ ਤੇ ਹੀ ਦੇਖਦਾ, ਪਰਦਾ ਪਰੇ ਹਟਾ ਕੇ ਦੇਖਦਾ ਵੀ ਸੱਪ ਚਲਿਆ ਗਿਆ, ਕਹਿੰਦਾ ਦਰਵਾਜ਼ੇ ਮੂਹਰੇ ਹੀ ਹੈ, ਹੁਣ ਨਹੀਂ ਨਿਕਲਣਾ ਬਾਹਰ, ਪਤਾ ਨਹੀਂ ਕਦ ਡੰਗ ਮਾਰਦੇ, ਕਿੱਡਾ ਕਲੇਸ਼ ਮਨ 'ਚ ਪੈ ਗਿਆ। ਬੈਡਰੂਮ ਦੇ ਅੰਦਰ ਰੱਸੀ ਪਈ ਹੈ, ਮਟਕ ਚਾਨਣੇ 'ਚ ਦੇਖ ਲਈ, ਡਰਿਆ ਪਿਆ ਵੀ ਮੰਜੇ ਤੋਂ ਥੱਲੇ ਪੈਰ ਨਹੀਂ ਲਾਉਂਦਾ, ਮੈਂ ਸੱਪ ਦੇਖਿਆ ਇੱਥੇ, ਕਿਉਂਕਿ ਇਗਨੋਰੈਂਸ ਹੈ, ਭੁਲੇਖਾ ਪੈ ਗਿਆ। ਸੋ ਇਹ ਵੱਡਾ ਕਲੇਸ਼ ਹੈ, ਸਭ ਤੋਂ ਵੱਡਾ। ਦੂਸਰਾ ਹੁੰਦਾ ਅਭਿਨਿਵੇਸ਼। ਅਭਿਨਿਵੇਸ਼ ਕਲੇਸ਼ ਇਹ ਹੁੰਦਾ ਹੈ ਕਿ ਮੌਤ ਨੇ ਮੈਨੂੰ ਮਾਰਨਾ, ਮੇਰਾ ਜਿੰਨਾ ਜ਼ਿੰਦਗੀ ਦਾ ਪ੍ਰੋਗਰਾਮ ਹੈ ਦਰਹਮ ਬਰਹਮ ਕਰ ਦੇਣਾ, ਉਲਟ ਪੁਲਟ ਕਰ ਦੇਣਾ, ਕੋਠੀਆਂ ਕਿਧਰੇ ਜਾਣੀਆਂ ਨੇ, ਕਾਰਾਂ ਕਿਧਰੇ ਜਾਣੀਆਂ ਨੇ, ਛੱਡ ਕੇ ਮੈਂ ਤੁਰ ਜਾਣਾ, ਬੜਾ ਮਾੜਾ ਕੰਮ ਹੈ, ਮੌਤ ਚਾਹੀਦੀ ਨਹੀਂ ਸੀ, ਮੌਤ ਦਾ ਡਰ ਪਿਆ ਹੋਇਆ। ਸੋ ਇਹ ਜੋ ਕਲੇਸ਼ ਹੈ ਇਹ ਆਦਮੀ ਦੇ ਮਨ ਤੇ ਸਦਾ ਹੀ ਹਾਵੀ ਰਹਿੰਦਾ। ਜਦੋਂ ਵੀ ਸੋਚਦਾ ਹੈ ਉਸੇ ਵੇਲੇ ਸਾਰਾ ਸਿਰ ਤੋਂ ਲੈ ਕੇ ਪੈਰਾਂ ਤੇ ਹਿੱਲ ਜਾਂਦਾ ਵੀ ਹੈ ਫੇਰ ਕੀ ਫਾਇਦਾ ਹੋਇਆ ਜੇ ਚਲੇ ਜਾਣਾ ਸੰਸਾਰ ਤੋਂ।
ਤੀਸਰਾ ਕਲੇਸ਼ ਅਸਮਤਾ ਦਾ ਹੁੰਦਾ ਹੈ, ਕਦੇ ਗੁੱਸੇ ਹੋ ਗਏ, ਕਦੇ ਰਾਜੀ ਹੋ ਗਏ, ਕਦੇ ਹੱਸਣ ਲੱਗ ਗਏ, ਕਦੇ ਕ੍ਰੋਧ ਚ ਆ ਗਏ, ਕਦੇ ਠੰਡੇ ਹੋ ਗਏ, ਕਦੇ ਤੱਤੇ ਹੋ ਗਏ, ਸਮਵਿਰਤੀ ਨਾ ਰਹਿਣੀ। ਚੌਥਾ ਕਲੇਸ਼ ਹੁੰਦਾ ਹੈ ਅਟੈਚਮੈਂਟ ਦਾ, ਪਰਿਵਾਰ ਦੀ ਅਟੈਚਮੈਂਟ, ਪ੍ਰਾਪਰਟੀ ਦੀ ਅਟੈਚਮੈਂਟ, ਆਪਣੀ ਪਰਬਤਾ ਦੀ ਅਟੈਚਮੈਂਟ, ਆਪਣੇ ਜੋਬਨ ਦੀ ਅਟੈਚਮੈਂਟ। ਇਹ ਅਟੈਚਮੈਂਟ ਪੂਰੇ ਦੁੱਖਾਂ ਦਾ ਕਾਰਨ ਹੋਇਆ ਕਰਦੀ ਹੈ। ਪੰਜਵਾਂ ਹੋਇਆ ਕਰਦਾ ਦ્વੈਸ਼ ਦਾ, ਜਿਹੜੇ ਚੰਗੇ ਨਹੀਂ ਲੱਗਦੇ ਉਹਨਾਂ ਦੇ ਨਾਲ ਵਿਰੋਧਤਾ ਹੋ ਜਾਣੀ, ਵੈਰ ਹੋ ਜਾਣਾ, ਇਹ ਮੇਰਾ ਨੁਕਸਾਨ ਕਰਦੇ ਆ। ਇਹ ਪੰਜਾਂ ਕਲੇਸ਼ਾਂ ਦਾ ਕੋਈ ਇਲਾਜ ਨਹੀਂ ਸੰਸਾਰ ਦੇ ਅੰਦਰ। ਨਾ ਬਹੁਤੀ ਮਾਇਆ ਹਾਸਲ ਕਰਕੇ ਇਲਾਜ ਹੈ, ਨਾ ਪਿਕਨਿਕ ਹੈ ਵੀ ਘੁੰਮ ਆਓ ਦੇਸਾਂ ਪ੍ਰਦੇਸਾਂ ਤੋਂ, ਅਮਰੀਕਾ ਜਾਇਓ, ਕੈਨੇਡਾ ਜਾਇਓ, ਨਹੀਂ ਇਲਾਜ ਹੁੰਦਾ ਹੈਗਾ। ਕਿਉਂਕਿ ਇਹ ਚੀਜ਼ਾਂ ਹਿਊਮਨ ਮਾਈਂਡ ਦੇ ਅੰਦਰ ਆਪਣਾ ਥਾਂ ਬਣਾਈ ਬੈਠੀ ਹੈ, ਥਾਂ ਬਦਲਣ ਦੇ ਨਾਲ ਨਹੀਂ ਇਹਨੇ ਬਦਲਣਾ। ਫਿਰ ਮਹਾਰਾਜ ਕੋਈ ਤਰੀਕਾ ਹੈ? ਮਹਾਰਾਜ ਕਹਿੰਦੇ ਇੱਕੋ ਹੀ ਤਰੀਕਾ ਹੈ। ਸੰਸਾਰ ਦੇ ਅੰਦਰ ਇੱਕੋ ਹੀ ਹਸਤੀ ਹੈ ਜਿਹੜੀ ਸਾਰੇ ਪਰਿਪੂਰਨ ਹੈ। ਜ਼ਮੀਨ ਜ਼ਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਬਾੜ ਘਾਟ ਹੋਤਾ। ਤੇਰੇ ਆਲੇ ਦੁਆਲੇ, ਤੇਰੇ ਅੰਦਰ, ਤੇਰੇ ਬਾਹਰ ਇੱਕ ਪਿਆਰ ਵਾਲੀ ਹਸਤੀ ਫੈਲੀ ਹੋਈ ਹੈ, ਤੈਨੂੰ ਦਿਸਦੀ ਨਹੀਂ ਹੈ, ਉਹ ਦ੍ਰਿਸ਼ਟਾ ਰੂਪ 'ਚ ਹੈ। ਤੂੰ ਵੀ ਦ੍ਰਿਸ਼ਟਾ ਰੂਪ 'ਚ ਹੈ, ਤੂੰ ਦੇਖਣ ਵਾਲਾ ਹੈ, ਦੇਖਣ ਵਾਲਾ ਨਹੀਂ ਹੈ। ਅੱਖ ਦੇਖਦੀ ਹੈ ਸਭ ਚੀਜ਼ ਨੂੰ, ਆਪਣੇ ਆਪ ਨੂੰ ਨਹੀਂ ਦੇਖ ਸਕਦੀ। ਨਿਗਾਹ ਸਭ ਨੂੰ ਦੇਖਦੀ ਹੈ, ਪਰ ਨਿਗਾਹ ਨੇ ਅੱਜ ਤਾਈਂ ਆਪਣੇ ਆਪ ਨੂੰ ਨਹੀਂ ਦੇਖਿਆ, ਕਿਉਂਕਿ ਉਹ ਦ੍ਰਿਸ਼ਟਾ ਹੈ। ਇਸੇ ਤਰ੍ਹਾਂ ਵਾਹਿਗੁਰੂ ਦ੍ਰਿਸ਼ਟਾ ਹੈ। ਮੈਂ ਵੀ ਦ੍ਰਿਸ਼ਟਾ, ਤੁਸੀਂ ਵੀ ਦ੍ਰਿਸ਼ਟਾ, ਪਰ ਅਸੀਂ ਦਿਸਣਹਾਰ ਬਣੇ ਹੋਏ ਹਾਂ ਬੋਡੀ ਨੂੰ ਮੈਂ ਕਹਿ ਕੇ। ਉਹਦੇ ਨਾਲ ਜਦੋਂ ਸਾਡੀ ਬਿਰਤੀ ਜੁੜ ਜਾਂਦੀ ਹੈ, ਉਹ ਕਿਉਂਕਿ ਸੱਤ ਹੈ, ਚਿੱਤ ਹੈ, ਆਨੰਦ ਹੈ, ਉਸ ਵੇਲੇ ਸਾਡੇ ਅੰਦਰ ਉਹੀ ਅਸਰ ਆਉਣੇ ਸ਼ੁਰੂ ਹੋ ਜਾਂਦੇ ਆ। ਸੋ ਜਿੰਨਾ ਜਿੰਨਾ ਅਸੀਂ ਉਹਦੇ ਨੇੜੇ ਜਾਵਾਂਗੇ, ਜਿਵੇਂ ਅੱਗ ਦੇ ਨੇੜੇ ਜਾ ਕੇ ਪਾਲਾ ਖਤਮ ਹੋ ਜਾਂਦਾ, ਤੇ ਜੇ ਅਸੀਂ ਏਅਰ ਕੰਡੀਸ਼ਨ ਕਮਰੇ ਨੂੰ ਛੱਡ ਕੇ ਬਾਹਰ ਧੁੱਪ 'ਚ ਆਈਏ, ਗਰਮੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਅਸੀਂ ਉਸ ਮਾਹੌਲ 'ਚ ਆ ਗਏ ਜਿੱਥੇ ਉਹ ਜਿਹਾ ਅਸਰ ਸਾਡੇ 'ਤੇ ਪੈਂਦਾ। ਸੋ ਜਦੋਂ ਅਸੀਂ ਗੋਡ ਦੇ ਮਾਹੌਲ 'ਚ ਜਾਂਦੇ ਹਾਂ, ਵਾਹਿਗੁਰੂ ਦੇ ਮਾਹੌਲ 'ਚ ਜਾਂਦੇ ਹਾਂ, ਤਾਂ ਸਾਡੇ ਦੁੱਖਾਂ ਦਾ ਖਾਤਮਾ ਹੋ ਜਾਂਦਾ। ਦੁੱਖ ਭਾਵੇਂ ਰਹਿੰਦੇ ਨੇ ਉਵੇਂ ਜਿਵੇਂ, ਪਰ ਉਹਨਾਂ ਦੀ ਪਰਿਭਾਸ਼ਾ ਬਦਲ ਜਾਂਦੀ ਹੈ, ਆਦਮੀ ਨੂੰ ਦੁੱਖ ਲੱਗਦਾ ਨਹੀਂ। ਸੋ ਇਹਦਾ ਸਾਰੇ ਦਾ ਇਲਾਜ ਮਹਾਰਾਜ ਜੀ ਨੇ ਜਿੰਨੀ ਆਪਾਂ ਵਿਚਾਰ ਕਰੀਏ ਇੱਕੋ ਹੀ ਦੱਸਿਆ, ਪਿਆਰ ਨਾਲ ਪੜ੍ਹੋ ਤੇ ਯਾਦ ਰੱਖੋ। ਸਿਮਰ ਪਿਆਰੇ ਨੂੰ ਸਿਮਰੋ ਸਿਮਰ ਸਹਿਜ ਸੁਖ ਪਾਵੋ, ਸਿਮਰ ਪਿਆਰੇ ਨੂੰ ਸਿਮਰੋ ਸਿਮਰ ਸਹਿਜ ਸੁਖ ਪਾਵੋ।
ਯਾਦ ਕਰੋ, ਯਾਦ ਕਰੋ, ਯਾਦ ਕਰੋ, ਤਿੰਨ ਵਾਰੀ ਮਹਾਰਾਜ ਨੇ ਕਿਹਾ। ਕਿੰਨਾ ਜ਼ੋਰ ਦਿੱਤਾ ਹੈ ਇਸ ਦੇ। ਯਾਦ ਰੱਖੋ, ਯਾਦ ਰੱਖੋ, ਯਾਦ ਰੱਖੋ। ਕੀ ਹੋਏਗਾ ਯਾਦ ਰੱਖਣ ਦੇ ਨਾਲ? ਕਹਿੰਦੇ ਸੁੱਖਾਂ ਦੀ ਪ੍ਰਾਪਤੀ ਹੋ ਜਾਏਗੀ, ਜਿਹਦੇ ਵਾਸਤੇ ਤੂੰ ਦਿਨ ਰਾਤ ਜਫਰ ਜਲ ਰਿਹਾ, ਦੌੜਿਆ ਫਿਰਦਾ, ਦੇਸਾਂ ਪ੍ਰਦੇਸਾਂ 'ਚ ਤੁਰਿਆ ਫਿਰਦਾ, ਬਹੁਤ ਮਿਹਨਤ ਮੁਸ਼ੱਕਤ ਕਰਦਾ, ਪਰ ਸੁੱਖ ਆਇਆ ਵੀ ਤੇਰੇ ਕੋਲ। ਇੱਕ ਸੁੱਖ ਆਉਂਦਾ ਹੈ, ਹਜ਼ਾਰ ਦੁੱਖ ਖੜਾ ਹੋ ਜਾਂਦਾ। ਜੇ ਰਾਈ ਜਿੰਨਾ ਸੁੱਖ ਪ੍ਰਾਪਤ ਵੀ ਹੋ ਗਿਆ, ਮਣ ਜਿੰਨਾ ਨਾਲ ਦੁੱਖ ਵੀ ਲੈ ਕੇ ਆਉਂਦਾ। ਕਿਉਂਕਿ ਪ੍ਰਕਿਰਤੀ ਦੀ ਪ੍ਰਾਪਤੀ ਦੇ ਅੰਦਰ ਸਾਰੇ ਮਹਾਂਪੁਰਸ਼ ਕਹਿੰਦੇ ਨੇ ਵੀ ਸੁੱਖ ਹੈ ਹੀ ਨਹੀਂ ਇਹਦੇ ਵਿੱਚ। ਮਹਾਰਾਜ ਕਹਿੰਦੇ ਐਸਾ ਜੱਗ ਦੇਖਿਆ ਜੁਆਰੀ, ਸਭ ਸੁੱਖ ਮੰਗੇ ਨਾਮ ਵਿਸਾਰੀ। ਨਾਮ ਦੀ ਬਾਤ, ਜੋ ਨਾਮ ਸੁੱਖ ਦੇਣ ਵਾਲਾ ਹੈ, ਉਸ ਨੂੰ ਭੁੱਲ ਕੇ ਇਹ ਜੂਏਬਾਜ਼ ਕਹਿੰਦੇ ਬਾਜੀ ਦਾਅ ਤੇ ਲਾ ਕੇ ਹਾਰ ਗਿਆ, ਲੇਕਿਨ ਸੁੱਖ ਨਾ ਇਸ ਨੂੰ ਪ੍ਰਾਪਤ ਹੋਇਆ। ਸੁੱਖ ਕਹਿੰਦੇ ਸਿਮਰੋ ਸਿਮਰ ਸਿਮਰ ਸੁੱਖ ਪਾਓ, ਕਲ ਕਲੇਸ਼ ਤਨ ਮਾਹੇ ਮਿਟਾਵੋ। ਕਲਹ ਤੇ ਕਲੇਸ਼ ਜਿਹੜੀ ਅੰਦਰ ਮਨ ਦੇ ਅੰਦਰ ਖੜਦੁੰਮ ਮਚਾਈ ਰੱਖਦੀ ਆ, ਉਹ ਮਿਟ ਜਾਏਗੀ।
ਸਿਮਰੋ ਜਾਸ ਵਿਸੰਭਰ ਏਕੈ, ਨਾਮ ਜਪਤ ਅਗੰਤ ਅਨੇਕੈ। ਵੇਦ ਪੁਰਾਨ ਸਿਮਰਤ ਸਦਾਖਰ, ਜਿੰਨੇ ਵੀ ਸ਼ੁੱਧ ਅੱਖਰ ਨੇ, ਵੇਦ ਪੁਰਾਨ ਸਿਮਰਤ ਕੁਰਾਨ ਸ਼ਰੀਫ ਤੌਰੇਤ ਅੰਜੀਲ ਜ਼ਬੂਰ ਬਾਈਬਲ ਸਭ ਸ਼ੁੱਧ ਅੱਖਰ ਨੇ ਗੁਰੂ ਗ੍ਰੰਥ ਸਾਹਿਬ। ਇਹ ਸਾਰਿਆਂ ਦਾ ਜੇ ਕੋਈ ਤੱਤ ਹੈ, 1430 ਪੰਨੇ ਨੂੰ ਜੇ ਇੱਕ ਅੱਖਰ 'ਚ ਲਿਆਉਣਾ ਹੈ, ਚਾਰੇ ਵੇਦਾਂ ਨੂੰ ਜੇ ਇੱਕ ਅੱਖਰ 'ਚ ਲਿਆਉਣਾ, ਚਾਰੇ ਇਸਲਾਮ ਸੈਮਿਟਿਕ ਪੁਸਤਕਾਂ ਨੂੰ ਜੇ ਇੱਕ ਅੱਖਰ 'ਚ ਲਿਆਉਣਾ ਹੈ, ਮਹਾਰਾਜ ਕਹਿੰਦੇ ਤੂੰ ਰਾਮ ਕਹਿ ਦੇ, ਅੱਲਾ ਕਹਿ ਦੇ, ਵਾਹਿਗੁਰੂ ਕਹਿ ਦੇ, ਇੱਕੋ ਅੱਖਰ। ਇਹ ਸਾਰੀਆਂ ਇਹਦੇ ਵਿੱਚ ਆ ਜਾਣਗੀਆਂ। ਇਹ ਅੱਖਰ ਨਹੀਂ ਹੈ ਸਾਧ ਸੰਗਤ। ਪਹਿਲਾਂ ਤਾਂ ਇਹਦਾ ਲੱਛਣ ਹੈ ਰਾਮ ਦਾ, ਅੱਲਾ ਦਾ, ਵਾਹਿਗੁਰੂ ਦਾ, ਇੱਕੋ ਹੀ ਚੀਜ਼ ਹੈ। ਫਿਰ ਇਹਦੇ ਪਿੱਛੇ ਸ਼ਕਤੀ ਹੈ, ਫੋਰਸ ਹੈ ਇਹਦੇ ਵਿੱਚ। ਉਹ ਫੋਰਸ ਦੇ ਪਿਛਲੇ ਪਾਸੇ ਫਿਰ ਫੋਰਸ ਵਾਲਾ, ਤਿੰਨ ਚੀਜ਼ਾਂ ਇਹਦੇ ਵਿੱਚ ਨੇ ਇੱਕ ਅੱਖਰ ਦੇ ਅੰਦਰ। ਸੋ ਪਹਿਲਾ ਅੱਖਰ ਚ ਆਉਣਾ ਪੈਂਦਾ, ਅੱਖਰ ਤੋਂ ਬਾਅਦ ਫਿਰ ਸਾਨੂੰ ਸ਼ਕਤੀ ਮਹਿਸੂਸ ਹੁੰਦੀ ਹੈ, ਸ਼ਕਤੀ ਤੋਂ ਬਾਅਦ ਫਿਰ ਉਹ ਜਿਹੜੀ ਤਾਕਤ ਹੈ ਜਿਹਨੂੰ ਇਹ ਡਿਨੋਟ ਕਰਦੀ ਹੈ, ਕਹਿ ਰਹੀ ਹੈ, ਉਹ ਇਹਦੇ ਚੋਂ ਪ੍ਰਗਟ ਹੋ ਜਾਂਦੀ। ਕਹਿੰਦੇ ਇੱਕ ਅੱਖਰ ਚ ਆ ਗਏ ਸਾਰੇ, ਇੱਕ ਅੱਖਰ ਹਰ ਮਨ ਵਸਤ। ਕਹਿੰਦੇ ਜੇ ਮਨ ਵਿੱਚ ਇੱਕ ਅੱਖਰ ਵਸ ਜਾਵੇ ਵਾਹਿਗੁਰੂ ਰਾਮ ਅੱਲਾ, ਨਾਨਕ ਭਏ ਨਿਹਾਲ, ਕਹਿੰਦੇ ਫਿਰ ਨਿਹਾਲ ਹੋ ਗਿਆ। ਕਿੱਥੇ ਨੂੰ ਲੈ ਗਈ ਸਾਨੂੰ ਬਾਣੀ? ਇੱਕ ਅੱਖਰ ਵੱਲ ਨੂੰ ਲਈ ਜਾਂਦੀ ਹੈ। ਸਾਰੇ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਨਿਚੋੜ ਜਪਜੀ ਸਾਹਿਬ ਤੋਂ। 10 ਪਾਠ ਜਪਜੀ ਸਾਹਿਬ ਦੇ ਰੋਜ਼ ਕਰਨ ਵਾਲਾ ਮਹੀਨੇ 'ਚ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਫਲ ਪ੍ਰਾਪਤ ਕਰ ਲੈਂਦਾ। ਜਪਜੀ ਸਾਹਿਬ ਦਾ ਨਿਚੋੜ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ।